ਅੱਜ ਤੋਂ ਸਾਢੇ ਛੇ ਕਰੋੜ ਸਾਲ ਪਹਿਲਾਂ ਵੱਡਾ ਸਾਰਾ ਉਲਕਾ ਪਿੰਡ ਧਰਤੀ ਨਾਲ ਟਕਰਾਇਆ, ਜਿਸ ਕਰਕੇ ਧੂੜ ਦੇ ਬੱਦਲਾਂ ਨੇ ਸੂਰਜ ਨੂੰ ਢੱਕ ਲਿਆ, ਜਿਸ ਤੋਂ ਬਾਅਦ ਧਰਤੀ ਦਾ ਤਾਪਮਾਨ ਤੇਜ਼ੀ ਨਾਲ ਥੱਲੇ ਡਿੱਗ ਗਿਆ। ਧਰਤੀ ਤੇ ਪੱਚੀ ਕਿੱਲੋ ਤੋਂ ਵੱਧ ਵਜ਼ਨ ਵਾਲਾ ਹਰ ਜੀਵ ਖਤਮ ਹੋ ਗਿਆ। ਡਾਇਨਾਸੌਰ ਦਾ ਕਾਲ ਵੀ ਖਤਮ ਹੋ ਗਿਆ, ਪਰ ਡਾਇਨਾਸੌਰ ਤੋਂ ਬਾਅਦ ਨਵੀਆਂ ਪ੍ਰਜਾਤੀਆਂ ਨੇ ਜਨਮ ਲਿਆ। ਧਰਤੀ ਹੌਲੀ-ਹੌਲੀ ਫਿਰ ਤੋਂ ਸਧਾਰਨ ਹੋਣ ਲੱਗ ਗਈ ਸੀ, ਫਿਰ ਤੋਂ ਪੇੜ ਪੌਦੇ ਉੱਗਣ ਲੱਗ ਗਏ ਸੀ। ਧਰਤੀ ਤੇ ਜੋ ਵੀ ਪੰਜ ਪਰਸੈਂਟ ਜੀਵ ਬਚ ਗਏ ਸੀ, ਉਹਨਾਂ 'ਚ ਅਡੈਪਟ ਰੇਡੀਏਸ਼ਨ ਦੀ ਪ੍ਰਕਿਰਿਆ ਕਾਰਨ ਬਹੁਤ ਸਾਰੀਆਂ ਨਵੀਆਂ ਪ੍ਰਜਾਤੀਆਂ ਨੇ ਜਨਮ ਲੈ ਲਿਆ, ਜਿਨ੍ਹਾਂ ਵਿੱਚ ਇੱਕ ਸੀ ਮੈਮਲਸ। ਮੈਮਲਸ ਧਰਤੀ ਤੇ ਮੌਜੂਦ ਸਾਰੇ ਸਤਨਧਾਰੀਆਂ ਤੇ ਇਨਸਾਨਾਂ ਦੇ ਪੂਰਵਜ ਸੀ, ਜੋ ਦੇਖਣ 'ਚ ਚੂਹੇ ਵਰਗੇ ਸੀ, ਪਰ ਨੈਚੁਰਲ ਐਵੋਲੂਸ਼ਨ ਦੇ ਚੱਲਦੇ ਮੈਮਲਸ ਦੀ ਵੀ ਕਈ ਪ੍ਰਜਾਤੀਆਂ ਪੈਦਾ ਹੋਣ ਲੱਗ ਗਈਆਂ। ਜਿਹੜੇ ਮੈਮਲਸ ਪਹਿਲਾਂ ਡਾਇਨਾਸੌਰ ਤੋਂ ਡਰ ਕੇ ਲੁਕੇ ਰਹਿੰਦੇ ਸੀ, ਹੁਣ ਉਹ ਵੀ ਖੁੱਲ੍ਹੇ ਅਸਮਾਨ ਥੱਲੇ ਅਲੱਗ-ਅਲੱਗ ਥਾਵਾਂ ਤੇ ਰਹਿਣ ਲੱਗ ਗਏ, ਜਿਸ ਕਾਰਨ ਨੈਚੁਰਲ ਸਿਲੈਕਸ਼ਨ ਦੇ ਚੱਲਦੇ ਮੈਮਲਸ ਵੀ ਕਈ ਪ੍ਰਕਾਰ ਦੇ ਜੀਵਾਂ 'ਚ ਵਿਕਸਿਤ ਹੋਣ ਲੱਗੇ। ਇਹਨਾਂ ਮੈਮਲਸ ਨੂੰ ਹੋਰ ਜੀਵਾਂ 'ਚ ਵਿਕਸਿਤ ਹੋਣ 'ਚ ਕਰੋੜਾਂ ਸਾਲ ਲੱਗੇ, ਜਿਸ ਨਾਲ ਮੈਮਲਸ ਹੌਲੀ-ਹੌਲੀ ਪ੍ਰਾਈਮੇਟ 'ਚ ਤਬਦੀਲ ਹੋ ਗਏ, ਜਿਨ੍ਹਾਂ ਤੋਂ ਇਨਸਾਨ ਦੀ ਉਤਪਤੀ ਹੋਈ। ਅਕਸਰ ਆਪਾਂ ਕੁਦਰਤੀ ਘਟਨਾਵਾਂ ਤੋਂ ਡਰਦੇ ਹਾਂ, ਪਰ ਅੱਜ ਤੋਂ ਸੱਤਰ ਲੱਖ ਸਾਲ ਪਹਿਲਾਂ ਇੱਕ ਅਜਿਹੀ ਘਟਨਾ ਘਟੀ ਜਿਸ ਲਈ ਸਾਨੂੰ ਕੁਦਰਤ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਕਿਉਂਕਿ ਉਸ ਆਈਸ ਏਜ ਦੀ ਉਸ ਘਟਨਾ ਨੇ ਪ੍ਰਾਈਮੇਟ ਨੂੰ ਮਜਬੂਰ ਕੀਤਾ ਆਪਣੇ ਪੈਰਾਂ ਤੇ ਖੜਾ ਹੋਣ ਲਈ, ਚੱਲਣ ਲਈ। ਇਹ ਪਹਿਲਾ ਕਦਮ ਸੀ ਇਨਸਾਨ ਦਾ, ਇਨਸਾਨ ਦੀ ਉਤਪਤੀ ਦੀ ਤਰਫ। ਅਫਰੀਕਾ ਦੇ ਵੱਡੇ ਵੱਡੇ ਪਹਾੜਾਂ ਨਾਲ ਭਰੇ ਜੰਗਲ ਹੌਲੀ-ਹੌਲੀ ਸੁੱਕੇ ਤੇ ਠੰਡੇ ਹੋਣ ਲੱਗੇ, ਜਿਸ ਕਾਰਨ ਦਰੱਖਤਾਂ ਤੇ ਛਾਲਾਂ ਮਾਰਨ ਵਾਲੇ ਪ੍ਰਾਈਮੇਟ ਲਈ ਇੱਕ ਵੱਡੀ ਪਰੇਸ਼ਾਨੀ ਹੋ ਗਈ। ਵੱਡੇ ਵੱਡੇ ਦਰੱਖਤਾਂ ਦੀਆਂ ਸੰਖਿਆ ਘਟ ਗਈ ਤੇ ਘਾਹ ਦੀ ਜਗ੍ਹਾ ਵੱਧ ਗਈ, ਜਿਸ ਕਾਰਨ ਉਹ ਮਜਬੂਰ ਹੋ ਗਏ ਆਪਣੇ ਦੋ ਪੈਰਾਂ ਤੇ ਨੀਚੇ ਤੁਰਨ ਲਈ ਤੇ ਆਪਣਾ ਖਾਣਾ ਲੱਭਣ ਲਈ। ਕਾਰਨ ਜੋ ਬਾਂਦਰਾਂ ਦੀ ਪ੍ਰਜਾਤੀ ਅਲੱਗ ਹੋ ਗਈ, ਉਹ ਸੀ ਹੋਮਨੀਡਸ, ਜਿੱਥੋਂ ਕੁਦਰਤ ਨੇ ਇਨਸਾਨੀਅਤ ਦਾ ਬੀਜ ਬੋਣਾ ਸ਼ੁਰੂ ਕੀਤਾ, ਪਰ ਇਸ ਫਸਲ ਨੂੰ ਉੱਗਣ 'ਚ ਅਗਲੇ ਸੱਤਰ ਲੱਖ ਸਾਲ ਬਾਕੀ ਸੀ। ਹੋਮੋਨਿਡਸ ਦੇ ਅਲੱਗ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਉੱਭਰਨ ਵਾਲੀ ਪ੍ਰਜਾਤੀ ਸੀ ਸਹਿਲਾਮਥੋਰਪਸ। ਇਹ ਦੇਖਣ 'ਚ ਬਾਂਦਰ ਵਰਗੇ ਹੀ ਸੀ, ਪਰ ਬਦਲਦੇ ਵਾਤਾਵਰਨ ਕਾਰਨ ਸਹਿਲਾਮਥੋਰਪਸ ਕਈ ਪ੍ਰਜਾਤੀਆਂ 'ਚ ਤਬਦੀਲ ਹੋ ਗਏ, ਜਿਵੇਂ ਐਸਟ੍ਰੋਪਿਥੇਕਸ, ਪਾਰਾਥਰੋਪਸ, ਆਰਡੀਪਿਥੇਕਸ ਤੇ ਲਾਸਟ 'ਚ ਹੋਮੋ ਸੇਪੀਅਨਸ, ਜੋ ਕਿ ਲਗਭਗ ਚੌਵੀ ਲੱਖ ਸਾਲ ਪਹਿਲਾਂ ਉਤਪੰਨ ਹੋਏ ਸੀ, ਜਿਸ ਤੋਂ ਹੀ ਇਨਸਾਨ ਬਣਿਆ, ਜਿਸ ਨੇ ਲਾਸਟ ਤੱਕ ਸਰਵਾਈਵ ਕੀਤਾ ਤੇ ਦੂਜੀਆਂ ਪ੍ਰਜਾਤੀਆਂ ਹੌਲੀ-ਹੌਲੀ ਖਤਮ ਹੋ ਗਈਆਂ। ਤੀਹ ਲੱਖ ਸਾਲ ਪਹਿਲਾਂ ਐਸਟ੍ਰੋਲੋਪਿਥੇਕਸ ਹੀ ਉਹ ਪ੍ਰਜਾਤੀ ਸੀ ਜਿਸ ਨੇ ਪੱਥਰਾਂ ਦਾ ਹਥਿਆਰ ਬਣਾਉਣ ਲਈ ਇਸਤੇਮਾਲ ਕਰਨਾ ਸ਼ੁਰੂ ਕੀਤਾ, ਜਿਸ ਕਾਰਨ ਇਹ ਸ਼ਿਕਾਰ ਕਰਨ 'ਚ ਕਾਫੀ ਹੁਸ਼ਿਆਰ ਸੀ। ਉਹ ਹੁਣ ਸ਼ਿਕਾਰ ਕਰਕੇ ਮਾਂਸ ਖਾਣ ਲੱਗ ਗਏ ਸੀ, ਜਿਸ ਕਾਰਨ ਇਹਨਾਂ ਦੇ ਦਿਮਾਗ ਦਾ ਸਾਈਜ਼ ਵਧਣ ਲੱਗ ਗਿਆ। ਇਸ ਤਰ੍ਹਾਂ ਅੱਜ ਤੋਂ ਤਕਰੀਬਨ ਵੀਹ ਲੱਖ ਸਾਲ ਪਹਿਲਾਂ ਹੋਮੋਜੀਨਸ ਦੀ ਉਤਪਤੀ ਹੋਈ, ਜਿਸ ਦੀ ਪਹਿਲੀ ਪ੍ਰਜਾਤੀ ਸੀ ਹੋਮੋ ਹੈਬਿਲਸ, ਜਿਨ੍ਹਾਂ ਨੇ ਪੱਥਰਾਂ ਦੇ ਔਜ਼ਾਰਾਂ ਨੂੰ ਹੋਰ ਵੀ ਮੋਡੀਫਾਈ ਕੀਤਾ। ਇਸ ਤੋਂ ਬਾਅਦ ਇੱਕ ਹੋਰ ਪ੍ਰਜਾਤੀ ਪੈਦਾ ਹੋ ਰਹੀ ਸੀ, ਜਿਸ ਦਾ ਨਾਂ ਸੀ ਹੋਮੋ ਇਰੈਕਟਸ, ਜੋ ਅੱਜ ਤੋਂ ਤਕਰੀਬਨ ਅਠਾਰਾਂ ਲੱਖ ਸਾਲ ਪਹਿਲਾਂ ਉਤਪੰਨ ਹੋਈ, ਜਿਹੜੀ ਆਪਣੇ ਦੋਨਾਂ ਪੈਰਾਂ ਤੇ ਸਿੱਧਾ ਖੜਾ ਹੋ ਸਕਦੀ ਸੀ, ਜਿਸ ਨੇ ਅੱਗ ਨੂੰ ਕੰਟਰੋਲ ਕਰਨਾ ਵੀ ਸਿੱਖਿਆ, ਜਿਸ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਅੱਗ ਦੀ ਖੋਜ ਅੱਜ ਤੋਂ ਅਠਾਰਾਂ ਲੱਖ ਸਾਲ ਪਹਿਲਾਂ ਹੋ ਚੁੱਕੀ ਸੀ, ਪਰ ਆਪਣੇ ਆਪ ਅੱਗ ਦੀ ਖੋਜ ਕਿਵੇਂ ਹੋਈ, ਇਹ ਇੱਕ ਸਵਾਲ ਆ। ਦੋਸਤੋ, ਵਿਗਿਆਨੀਆਂ ਦੇ ਅਨੁਸਾਰ ਇਹ ਸੰਭਵ ਹੋ ਸਕਦਾ ਕਿਉਂਕਿ ਕੁਦਰਤੀ ਘਟਨਾਵਾਂ, ਬਿਜਲੀ ਗਰਜਣਾ ਜਾਂ ਫਿਰ ਪੱਥਰਾਂ ਦਾ ਆਪਸੀ ਘਿਸਣਾ, ਜਿਸ ਨੂੰ ਦੇਖ ਕੇ ਇਹ ਸੋਚਣਾ ਕਿ ਇਹ ਕਿਵੇਂ ਹੋਇਆ, ਕਿਉਂਕਿ ਉਹਨਾਂ ਦੇ ਦਿਮਾਗ ਦਾ ਵਿਕਾਸ ਤਾਂ ਹੋ ਹੀ ਰਿਹਾ ਸੀ, ਨਾਲ ਦੀ ਨਾਲ ਕਿਉਰਿਓਸਿਟੀ ਵੀ ਵੱਧ ਰਹੀ ਸੀ। ਹੋਮੋ ਇਰੈਕਟਸ ਤੇ ਹੋਰ ਪ੍ਰਜਾਤੀਆਂ ਨੂੰ ਵੱਡੇ ਜਾਨਵਰਾਂ ਦਾ ਸ਼ਿਕਾਰ ਜਾਂ ਉਹਨਾਂ ਤੋਂ ਬਚਣ ਦਾ ਤਰੀਕਾ ਮਿਲ ਗਿਆ ਸੀ। ਉਹ ਤਰੀਕਾ ਸੀ ਅੱਗ ਦਾ ਉਪਯੋਗ ਕਰਨਾ, ਜਿਸ ਨਾਲ ਹੌਲੀ-ਹੌਲੀ ਖਾਣਾ ਵੀ ਪਕਾਉਣ ਲੱਗ ਗਏ, ਜਿਸ ਨਾਲ ਖਾਣਾ ਸਹੀ ਤਰੀਕੇ ਨਾਲ ਪਚਣ ਲੱਗ ਗਿਆ, ਜਿਸ ਨਾਲ ਦਿਮਾਗ ਹੋਰ ਜ਼ਿਆਦਾ ਵਿਕਸਿਤ ਹੋ ਗਿਆ। ਇਸ ਤਰ੍ਹਾਂ ਐਵੋਲੂਸ਼ਨ ਦੇ ਚੱਲਦੇ ਤਿੰਨ ਲੱਖ ਸਾਲ ਪਹਿਲਾਂ ਦੇ ਸਭ ਤੋਂ ਵੱਧ ਬੁੱਧੀਮਾਨ ਪ੍ਰਜਾਤੀਆਂ ਦਾ ਜਨਮ ਹੁੰਦਾ ਹੈ, ਯਾਨੀ ਕਿ ਹੋਮੋ ਨਿਐਂਡਰਥੈਲੈਂਸਸ ਤੇ ਹੋਮੋ ਸੇਪੀਅਨਸ। ਇਹ ਜ਼ਿਆਦਾਤਰ ਪ੍ਰਜਾਤੀਆਂ ਸਾਊਥ ਅਫਰੀਕਾ ਵਿੱਚ ਮੌਜੂਦ ਸੀ, ਪਰ ਹੌਲੀ-ਹੌਲੀ ਇਹਨਾਂ ਨੇ ਧਰਤੀ ਤੇ ਬਾਕੀ ਹਿੱਸਿਆਂ ਵਿੱਚ ਵੀ ਜਾ ਕੇ ਬਸਣਾ ਸ਼ੁਰੂ ਕਰ ਦਿੱਤਾ। ਪਰ ਨਵੇਂ ਇਲਾਕਿਆਂ 'ਚ ਬਸਣ 'ਚ ਇਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਆਪਣੇ ਸਰਵਾਈਵਲ ਲਈ ਇਹਨਾਂ ਨੇ ਨਵੇਂ ਔਜ਼ਾਰ ਬਣਾ ਲਏ, ਜਿਸ ਨਾਲ ਇਹ ਸ਼ਿਕਾਰ ਨੂੰ ਕੱਟ ਸਕਦੇ ਸੀ ਤੇ ਦੂਰ ਦੂਰ ਤੱਕ ਲਿਜਾ ਵੀ ਸਕਦੇ ਸੀ। ਇਕੱਲੇ ਸ਼ਿਕਾਰ ਨਾ ਕਰਕੇ ਗਰੁੱਪ ਬਣਾ ਕੇ ਸ਼ਿਕਾਰ ਕਰਨ ਲੱਗ ਗਏ, ਜਿਸ ਕਰਕੇ ਇੱਕ ਦੂਜੇ ਨੂੰ ਗੱਲ ਕਰਨ ਲਈ ਭਾਸ਼ਾ ਦੀ ਜ਼ਰੂਰਤ ਪਈ, ਪਰ ਬੋਲਣ ਦੀ ਬਜਾਏ ਇਸ਼ਾਰੇ ਨਾਲ ਗੱਲ ਸਮਝਾਉਂਦੇ ਸੀ, ਜਿਸ ਨੂੰ ਪ੍ਰੋਟੋ ਲੈਂਗੁਏਜ ਕਿਹਾ ਜਾਂਦਾ। ਹੁਣ ਹੌਲੀ-ਹੌਲੀ ਸਰੀਰ ਦੀ ਊਰਜਾ ਦਿਮਾਗ ਤੇ ਜ਼ਿਆਦਾ ਖਰਚ ਹੋਣ ਲੱਗੀ ਤੇ ਦਿਮਾਗ ਦਾ ਵਿਕਾਸ ਹੋਰ ਤੇਜ਼ੀ ਨਾਲ ਹੋਣ ਲੱਗਿਆ। ਵਿਗਿਆਨੀਆਂ ਦੇ ਅਨੁਸਾਰ ਇੱਕ ਲੱਖ ਸੱਤਰ ਹਜ਼ਾਰ ਸਾਲ ਪਹਿਲਾਂ ਇਨਸਾਨਾਂ ਨੇ ਕੱਪੜਿਆਂ ਦਾ ਅਵਿਸ਼ਕਾਰ ਕੀਤਾ ਤੇ ਉਹਨਾਂ ਨੂੰ ਪ੍ਰਯੋਗ ਕਰਨ ਲੱਗ ਗਏ। ਹੁਣ ਸਿਰਫ ਹੋਮੋ ਨਿਐਂਡਰਥੈਲਸ ਤੇ ਹੋਮੋ ਸੇਪੀਅਨਸ ਦੋ ਪ੍ਰਜਾਤੀਆਂ ਹੀ ਬਚੀਆਂ ਸੀ, ਜੋ ਆਈਸ ਏਜ ਦੇ ਬਰਫੀਲੇ ਯੁੱਗ ਚੋਂ ਗੁਜ਼ਰ ਰਹੀਆਂ ਸੀ। ਇਸ ਤਰ੍ਹਾਂ ਲਗਾਤਾਰ ਡਿਵੈਲਪ ਹੁੰਦੇ ਹੁੰਦੇ ਅੱਜ ਤੋਂ ਤੀਹ ਹਜ਼ਾਰ ਸਾਲ ਪਹਿਲਾਂ ਹੋਮੋ ਨਿਐਂਡਰਥੈਲਸ ਤੇ ਹੋਮੋ ਸੇਪੀਅਨਸ ਚੋਂ ਸਿਰਫ ਇੱਕ ਪ੍ਰਜਾਤੀ ਸਰਵਾਈਵ ਕਰ ਪਾਈ, ਜੋ ਸੀ ਆਪਾਂ ਇਨਸਾਨ, ਯਾਨੀ ਕਿ ਹੋਮੋ ਸੇਪੀਅਨਸ। ਵਿਗਿਆਨੀ ਨਹੀਂ ਜਾਣਦੇ ਕਿ ਆਖਰ ਹੋਮੋ ਨਿਐਂਡਰਥੈਲਸ ਕਿਉਂ ਵਿਲੁਪਤ ਹੋ ਗਏ। ਹੋਮੋ ਸੇਪੀਅਨਸ ਆਈਸ ਏਜ 'ਚ ਸਰਵਾਈਵ ਕਰ ਗਏ, ਪਰ ਭੁੱਖ ਕਾਰਨ ਇੱਧਰ ਉੱਧਰ ਭਟਕਦੇ ਰਹੇ, ਜਿਸ ਕਾਰਨ ਅੱਜ ਤੋਂ ਦਸ ਹਜ਼ਾਰ ਸਾਲ ਪਹਿਲਾਂ ਖੇਤੀ ਦੀ ਸ਼ੁਰੂਆਤ ਹੋਈ। ਹੁਣ ਉਹ ਭੁੱਖ ਕਾਰਨ ਇੱਧਰ ਉੱਧਰ ਭਟਕਣ ਦੀ ਬਜਾਏ ਇੱਕ ਥਾਂ ਤੇ ਰਹਿਣ ਲੱਗ ਗਏ। ਹੁਣ ਉਹਨਾਂ ਕੋਲ ਕਾਫੀ ਫ੍ਰੀ ਟਾਈਮ ਰਹਿਣ ਲੱਗਿਆ, ਜਿਸ 'ਚ ਉਹਨਾਂ ਨੇ ਕਾਫੀ ਅਵਿਸ਼ਕਾਰ ਕੀਤੇ, ਜਿਵੇਂ ਚਿੱਤਰਕਲਾ, ਚਿੱਤਰ ਬਣਾਉਣੇ, ਖਾਣੇ ਨੂੰ ਸਟੋਰ ਕਰਨ ਲਈ ਟੋਏ ਪੁੱਟਣੇ, ਪੱਥਰ ਦੇ ਟਈਏ ਬਣਾਉਣੇ, ਭਾਸ਼ਾ ਲਿਖਣੀ। ਇਸ ਤਰ੍ਹਾਂ ਹੌਲੀ-ਹੌਲੀ ਆਪਾਂ ਪਿਛਲੇ ਪੰਜ ਹਜ਼ਾਰ ਸਾਲਾਂ ਤੋਂ ਹੁਣ ਮਾਡਰਨ ਯੁੱਗ 'ਚ ਆ ਗਏ ਹਾਂ। ਸੋ ਦੋਸਤੋ, ਐਵੋਲੂਸ਼ਨ ਅੱਜ ਵੀ ਚੱਲ ਰਿਹਾ ਹੈ ਤੇ ਹਮੇਸ਼ਾ ਚੱਲਦਾ ਰਹੇਗਾ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।